ਆਪਾਂ ਆਏ ਸੀ ਜੀ ਸੰਧੂ ਫਾਰਮ ਤੇ, ਪਿੰਡੀ ਢਿੱਲਵਾਂ ਲੌਂਗੋਵਾਲ ਦੇ ਵਿੱਚ। ਕਿਸਾਨ ਵੀਰਾਂ ਵਾਸਤੇ ਬਹੁਤ ਹੀ ਸੁਨਹਿਰਾ ਮੌਕਾ ਲੈ ਕੇ ਆਇਆ, ਜਿਨ੍ਹਾਂ ਨੇ ਵੀ ਤੂੜੀ ਵਾਲੇ ਰੀਪਰ ਲੈਣੇ ਨੇ। ਆਹ ਕੇਰਾਂ ਨਿਗਾਹ ਮਾਰ ਲਓ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਤੂੜੀ ਵਾਲਾ ਰੀਪਰ ਮਿਲ ਜੂ। KS Vishwakarma, new Vishwakarma, Rajindra ਦੇ, ਜਗਤਜੀਤ ਦੇ, ਨਵੇਂ ਤੋਂ ਨਵਾਂ ਰੀਪਰ ਮਿਲ ਜੂਗਾ ਜੀ। ਜਿਹੜੇ ਛੋਟੇ ਕਿਸਾਨ ਨੇ, ਘੱਟ ਮੁੱਲ ਵਾਲੇ, ਘੱਟ ਪੈਸੇ ਲਾਉਣ ਵਾਲੇ, ਉਹਨਾਂ ਵਾਸਤੇ ਵੀ ਉਹੇ ਜਿਹੇ ਰੀਪਰ ਰੱਖੇ ਹੋਏ ਨੇ। ਆਜੋ ਆਪਾਂ ਤੁਹਾਨੂੰ ਕੱਲੇ ਕੱਲੇ ਦੀ ਡਿਟੇਲ ਦਿੰਨੇ ਆ, ਸਾਰੀ ਵੀਡੀਓ ਐਂਡ ਤੇ ਤੱਕ ਬਣੇ ਰਹੋ, ਕੱਲੇ ਕੱਲੇ ਦਾ ਤੁਹਾਨੂੰ ਰੇਟ ਦੱਸਾਂਗੇ। ਤੇ KS ਲੈ ਕੇ ਆਇਆ, ਚੈੱਕ ਕਰੋ, ਮਾਰੋ ਕੇਰਾਂ ਨਿਗਾਹ, 2023 ਮਾਡਲ ਆ। ਕੰਡੀਸ਼ਨ ਕਰੋ ਕੇਰਾਂ ਮਸ਼ੀਨ ਦੀ ਚੈੱਕ ਆ, ਜਿਵੇਂ ਜਮਾ ਏਜੰਸੀ ਚੋਂ ਨਵੀਂ ਹੁੰਦੀ ਹੈ, ਉਹ ਕੰਡੀਸ਼ਨ ਹੈਗੀ। ਆਲਾ ਦਾਲਾ ਦਿਖਾ ਦੀਂ ਵੀਰੇ ਕੇਰਾਂ, 5911 ਦੇ ਟਾਇਰਾਂ 'ਚ ਹੈ ਜੀ ਪ੍ਰੋਪਰ। ਆਹ ਦੇਖ ਲਓ, ਹਲੇ ਜਿਹੜੇ ਆ ਮਿਣਕੇ ਜੇ ਨੇ, ਇਹ ਵੀ ਨਹੀਂ ਲਹੇ ਹੈਗੇ, ਬਹੁਤ ਘੱਟ ਚੱਲੀ ਹੋਈ ਹੈ। ਰਿਪੇਅਰ ਪੱਖੋਂ ਫੁੱਲ ਗਾਰੰਟੀ ਹੈ, ਜਮਾ ਨਵੀਂ ਮਸ਼ੀਨ ਹੈਗੀ, ਕਿਤੇ ਕੋਈ ਦਾਗ ਨਹੀਂ ਹੈਗਾ। ਆਲਾ ਦਾਲਾ ਦੇਖ ਲਓ ਕੇਰਾਂ, ਜਿਹੜੇ ਮੇਰੇ ਵੀਰ ਨੇ ਕਿਸੇ ਨੇ ਲੈਣੀ ਹੋਵੇ। ਆਹ ਕੇਰਾਂ ਮਾਡਲ ਵੀ ਦਿਖਾ ਦਿਓ ਜੀ, ਬਹੁਤ ਹੀ ਸਾਫ਼ ਕੰਡੀਸ਼ਨ ਦੀ ਜਮਾ। ਜਿਹੜੇ ਕਿਸੇ ਮੇਰੇ ਵੀਰ ਨੇ ਨਵੀਂ ਨਹੀਂ ਲੈਣੀ ਤਾਂ ਆਇਆਗਾ ਥੋੜੀ ਜਿਹੀ ਚੱਲੀ ਲੈ ਲੈਂਦੇ ਆ, ਤਾਂ ਇਹਦੇ ਤੇ ਪੈਸੇ ਲਾ ਸਕਦਾ। ਰੀਲ ਦਾ ਰੰਗ ਵੀ ਨਹੀਂ ਭਰਾਵੋ ਹਲੇ ਤੱਕ ਲਿਹਾ ਹੈਗਾ। ਇਹਦਾ ਰੇਟ ਹੈ ਜੀ 2,85,000 ਰੁਪਈਆ। ਜਿਹੜੇ ਕਿਸੇ ਮੇਰੇ ਵੀਰ ਨੇ ਲੈਣੀ ਹੈ ਤਾਂ ਇਹਦੀ ਕੰਡੀਸ਼ਨ ਕੇਰਾਂ ਮਾਰ ਲਓ ਕੇਰਾਂ ਨਿਗਾਹ। ਇਹ ਹੈਗੀ ਹੈ ਜੀ 56 ਇੰਚੀ KS ਦੀ। ਆਜੋ ਜਮਾ ਦੂਜੇ ਨੰਬਰ ਤੇ ਜੀ, ਉਹ ਵੀ KS ਦੀ ਹੈ, ਇਹਦੀ ਵੀ ਕੰਡੀਸ਼ਨ ਦਿਖਾ ਦਿਓ ਕੇਰਾਂ। ਇਹ ਹੈਗੀ ਹੈ ਜੀ 59 ਇੰਚੀ, ਇਹਦਾ ਵੀ ਹਲੇ ਤੱਕ ਰੰਗ ਵੀ ਨਹੀਂ ਰਿਹਾ, ਨਾ ਰੂਲੇ ਤੋਂ ਨਾ ਹੀ ਰੀਲ ਤੋਂ। 5911 ਦੇ ਇਹ ਵੀ ਟਾਇਰਾਂ 'ਚ ਹੈ ਜੀ, ਟਾਇਰਾਂ ਦਾ ਬਹੁਤ ਵੱਟਾ ਪੈਂਦਾ ਹੈਗਾ। ਆਲਾ ਦਾਲਾ ਕੱਲੀ ਕੱਲੀ ਮਸ਼ੀਨ ਦਾ ਮੈਂ ਤੁਹਾਨੂੰ ਦਿਖਾਈ ਜਾਊਂਗਾ ਜੀ। ਜਿਹੜੀ ਮਸ਼ੀਨ ਤੁਹਾਡੇ ਫਿੱਟ ਹੋਈ, ਤੁਸੀਂ ਬਾਈ ਨੂੰ ਫੋਨ ਕਰ ਲਿਓ। ਰਿਪੇਅਰ ਪੱਖੋਂ ਸਾਰੀਆਂ ਦੀ ਇਹਨਾਂ ਦੀ ਗਾਰੰਟੀ ਹੋਊ, ਸਾਰੀਆਂ ਬੇਦਾਗ ਹੋਣਗੀਆਂ ਜੀ। ਜਿਹੜੇ ਮੇਰੇ ਵੀਰ ਕਿਸੇ ਕੋਈ ਚਾਹਵਾਨ ਹੋਇਆ ਤਾਂ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਜੀ। ਇਹਦਾ ਰੇਟ ਵੀ ਹੈਗਾ ਜੀ 2,85,000 ਰੁਪਈਆ। ਜਮਾ ਕੋਕਾ ਪੀਸ ਹੈ ਜੀ ਇਹ, ਤੁਹਾਨੂੰ ਦਿਖਦਾ ਵੀ ਹੋਊਗਾ, ਸਾਰਾ ਚੈੱਕ ਕਰ ਲਿਆ ਕਰੋ ਆਲੇ ਦਾਲੇ ਮਸ਼ੀਨ ਦਾ। ਜਿਹੜੀ ਤੁਹਾਡੇ ਫਿੱਟ ਹੋਈ ਉਹ ਆ ਕੇ ਤੁਸੀਂ ਬਾਈ ਤੋਂ ਲੈ ਲਿਓ। ਤੀਜੇ ਨੰਬਰ ਤੇ ਵੀ KS ਹੈ ਜੀ, KS ਦਾ ਮੇਲਾ ਹੀ ਲੱਗਿਆ ਪਿਆ ਜਿਹੜੇ KS ਦੇ ਚਾਹਵਾਨ ਨੇ ਉਹਨਾਂ ਵਾਸਤੇ। ਇਹ ਵੀ KS ਜੀ, ਇਹ ਹੈਗੀ ਆ 2024 ਮਾਡਲ, ਇਹ ਵੀ ਹੈਗੀ ਹੈ ਜੀ 56 ਇੰਚੀ ਚ। ਆਹ ਰੀਲ ਕਰ ਲਓ ਕੇਰਾਂ ਚੈੱਕ, ਹਲੇ ਤੱਕ ਰੰਗ ਜਮਾ ਵੀ ਨਹੀਂ ਉਤਰਿਆ ਹੈਗਾ। ਇਹ ਉਹ ਮਸ਼ੀਨਾਂ ਨੇ ਜੀ ਜਿਨ੍ਹਾਂ ਨਾਲ ਸਾਰੇ 10, 20, 30 ਕਿੱਲਿਆਂ ਦੀਆਂ ਤੂੜੀਆਂ ਹੋਈਆਂ ਹੁੰਦੀਆਂ ਨੇ, ਬੰਦੇ ਨੇ ਆਪਦੇ ਘਰੇ ਘਰੇ ਚਲਾਈਆਂ ਹੁੰਦੀਆਂ ਨੇ। ਕੋਈ ਇਹਨਾਂ ਦੀ ਜ਼ਿਆਦਾ ਖਰਚਾ ਨਹੀਂ ਹੁੰਦਾ ਹੈਗਾ, ਬਸ ਇੱਕ ਪਾਸੇ ਤੁਸੀਂ ਨਵੀਂ ਖੜਾ ਲਿਓ, ਇਹ ਖੜਾ ਲਿਓ, ਇੱਕ ਬਸ ਬੰਦਾ ਕਹਿ ਦਿੰਦਾ ਵੀ ਮਾੜੀ ਮੋਟੀ ਚੱਲੀ ਹੋਈ ਹੈ, ਪਛਾਣ ਕੋਈ ਨਹੀਂ ਹੁੰਦੀ ਇਹਦੀ। ਇਹਦਾ ਰੇਟ ਹੈਗਾ ਜੀ 3,10,000 ਰੁਪਈਆ। ਸੋ ਬਹੁਤ ਸੁਨਹਿਰਾ ਮੌਕਾ ਜਿਹੜੇ KS ਦੇ ਚਾਹਵਾਨ ਨੇ ਉਹਨਾਂ ਵਾਸਤੇ। ਆਹ ਮਾਰਿਓ ਕੇਰਾਂ ਨਿਗਾਹ ਜੀ, KS ਦੇ ਚਾਹਵਾਨ ਨੇ ਜਿਹੜੇ ਮੇਰੇ ਵੀਰ, 2020 ਮਾਡਲ KS ਕੋਕਾ ਪੀਸ ਹੈ ਇਹ ਵੀ। ਆਲਾ ਦਾਲਾ ਕੇਰਾਂ ਕਰ ਲਿਆ ਕਰੋ ਚੈੱਕ। ਆ ਰੀਲ ਤੇ ਮਾਰੋ ਕੇਰਾਂ ਨਿਗਾਹ, ਜਿਵੇਂ 20 ਮਾਡਲ ਆ, ਹਲੇ ਤੱਕ ਰੰਗ ਜਮਾ ਓਕੇ ਦੀ ਰਿਪੋਰਟ ਖੜਾ ਹੈਗਾ। ਇਹ ਸਾਦੇ ਟਾਇਰਾਂ 'ਚ ਹੈ ਜੀ, ਆਲਾ ਦਾਲਾ ਮਾਰ ਲਓ ਕੇਰਾਂ ਤੁਸੀਂ ਨਿਗਾਹ। ਇਹਦਾ ਰੇਟ ਹੈ ਜੀ 2,20,000 ਰੁਪਈਆ, 20 ਮਾਡਲ ਹੈ ਇਹ। ਆ ਪਿੱਛੋਂ ਕਰ ਲਓ ਕੇਰਾਂ ਕੰਡੀਸ਼ਨ ਚੈੱਕ, ਨਵਾਂ ਜਾਲ ਹੈ ਜੀ ਇਹਦਾ, ਬਲੇਡਾਂ ਦੀਆਂ ਸਾਈਡਾਂ ਬਦਲ ਕੇ ਚੱਲ ਜੂਗਾ। ਜਿਹੜੇ ਮੇਰੇ ਵੀਰ ਕੋਈ ਇਹ ਸੋਚ ਲੈਂਦੇ ਨੇ ਵੀ 20 ਮਾਡਲ ਹੋ ਗਿਆ, ਬਦਲਣਾ ਪਊ ਸਾਰਾ ਕੁਝ, ਸਾਰਾ ਕੁਝ ਨਵਾਂ ਹੈ ਜੀ ਇਹ 'ਚ।
2021 ਮਾਡਲ ਜੀ KS, ਜਿਹੜੇ 21 ਮਾਡਲ ਦੇ ਚਾਹਵਾਨ ਨੇ, ਮਾਰ ਲਓ ਕੇਰਾਂ ਨਿਗਾਹ। ਰੀਲ ਰੂਲ ਦੇਖ ਲਿਓ, ਉੱਗਰ ਦੇਖ ਲਓ, ਉੱਪਰੋਂ ਦੇਖ ਲਓ, ਬੇਦਾਗ ਮਸ਼ੀਨ ਜਮਾ। ਰੇਟ ਇਹਦਾ ਹੈਗਾ ਜੀ 2,45,000। ਕੇਰਾਂ ਘੰਟੀ ਮਾਰ ਲਓ, ਬਹੁਤ ਹੀ ਕੋਕਾ ਪੀਸ ਮਸ਼ੀਨ ਹੈ, ਰਿਪੇਅਰ ਪੱਖੋਂ ਪੂਰੀ ਫੁੱਲ ਓਕੇ ਹੈ। ਇਹ ਮਸ਼ੀਨਾਂ ਤੇ ਜੀ ਵੱਧੋ ਵੱਧ ਤੁਸੀਂ 1000 2000 ਰੁਪਈਆ ਲਾ ਸਕਦੇ ਹੋ, ਇਹ ਨਹੀਂ ਹੈਗਾ ਵੀ ਜਾ ਕੇ 20,000 ਖਾ ਜਾਣਗੀਆਂ। ਬਹੁਤ ਵਧੀਆ ਸੌਦਾ ਹੈਗਾ ਇਹ ਵੀ KS ਦਾ, 56 ਇੰਚੀ ਚ, ਰੀਲ ਦਾ ਹਾਲੇ ਤੱਕ ਰੰਗ ਵੀ ਨਹੀਂ ਲਿਆ ਹੈਗਾ, ਬਹੁਤ ਘੱਟ ਚੱਲੀ ਹੋਈ, ਘਰੇਲੂ ਗਾਹਕ ਦੀ ਰੱਖੀ ਹੋਈ। KS ਦੇ ਰੀਪਰਾਂ ਦਾ ਖਾਸ ਤੌਰ ਤੇ ਮੇਲਾ ਲੱਗਿਆ ਪਿਆ ਜੀ, ਬਹੁਤ ਹੀ ਜ਼ਿਆਦੇ ਨੇ ਵੀਰ ਕੋਲੇ, ਨਾਲੇ ਕਹਿੰਦੇ ਮਿਲਦੇ ਨਹੀਂ, ਪਰ ਬਾਈ ਲਾਈਨਾਂ ਲਾਈ ਖੜਾ ਹੈਗਾ। ਮਾਰ ਲਓ ਕੇਰਾਂ ਨਿਗਾਹ, ਇਹ ਵੀ 56 ਇੰਚੀ ਚ ਹੈ ਜੀ। ਰੇਟ ਹੈਗਾ ਜੀ ਇਹਦਾ 2 ਲੱਖ ਰੁਪਈਆ। 2019 ਮਾਡਲ ਹੈ ਜੀ ਇਹ। ਉੱਪਰੋਂ ਕੇਰਾਂ ਮਾਰ ਲਓ ਕੇਰਾਂ ਨਿਗਾਹ, ਸਾਦੇ ਟਾਇਰਾਂ 'ਚ ਹੈ ਜੀ ਇਹ। ਪਿੱਛੋਂ ਦੇਖ ਲਓ, ਆ ਪਿੱਛੋਂ ਦਿਖਾ ਦਿਓ ਵੀਰੇ। ਆਹ ਜਿਹੜੇ ਲਪੇਟਾਂ ਪੱਖੋਂ ਕਹਿ ਜਾਂਦੇ ਨੇ ਜੀ, ਵਿੱਚ ਵੀ ਰੰਗ ਉਵੇਂ ਹੀ ਖੜਾ ਹੈਗਾ ਹਲੇ ਮਸ਼ੀਨ ਦੇ। ਘਰੇਲੂ ਗਾਹਕ ਦੀ ਘਰੇ ਘਰੇ ਚੱਲੀ ਹੋਈ ਮਸ਼ੀਨ ਹੈ ਜੀ ਇਹ। ਜਿਹੜੇ ਮੇਰੇ ਵੀਰ ਹੁਣ ਮਸ਼ੀਨਾਂ ਲੈਣ ਦੇ ਚਾਹਵਾਨ ਨੇ ਚੰਗੀ ਕੰਡੀਸ਼ਨ ਦੀਆਂ, ਤਾਂ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਹ ਪਲੇਟ ਦੇਖੋ, ਕੱਲੀ ਕੱਲੀ ਮਸ਼ੀਨ ਦੀ ਤੁਹਾਨੂੰ ਪਲੇਟ ਲੱਗੀ ਮਿਲੂਗੀ। ਇਹ ਨਹੀਂ ਹੈਗਾ ਕਿਸੇ ਦੀ ਪਲੇਟ ਲਾਹੀ ਪਈ ਹੈ, ਕੋਈ ਮਾਡਲ ਬਦਲਿਆ ਪਿਆ, ਜਮਾਂ ਜੈਨੂਅਨ ਤਰੀਕੇ ਨਾਲ ਸਹੀ ਸੌਦੇ ਨੇ ਜੀ।